ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਯੰਗ ਫਾਰਮਰ ਚੈਨਲ ਤੇ ਸਾਰਿਆਂ ਦਾ ਬਾਈ ਜੀ ਸਵਾਗਤ ਆ। ਤੇ ਅੱਜ ਕਾਫੀ ਸਮੇਂ ਬਾਅਦ ਬਾਈ ਗੁਰਜੀਤ ਕੋਲ ਆਏ ਆ ਤੇ ਬਾਈ ਦੀ ਵੀਡੀਓ ਬਣਾ ਰਹੇ ਆ। ਆਪਣੇ ਬਾਈ ਕੋਲੇ ਜਿਹੜੇ ਦੋ ਬਰੀਡਰ ਬੱਕਰੇ ਹੈਗੇ ਨੇ ਬੀਟਲ ਦੇ ਵਿੱਚ, ਉਹਨਾਂ ਦਾ ਸ਼ਾਨਦਾਰ ਰਿਜ਼ਲਟ ਦਿਖਾਵਾਂਗੇ ਤੇ ਬੱਕਰਿਆਂ ਬਾਰੇ ਬਾਈ ਤੋਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਧੰਨਵਾਦ ਸਮਾਂ ਦੇਣ ਦੇ ਲਈ ਜੀ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਪਣੇ ਕੋਲੇ ਚੱਲ ਕੇ ਆਏ ਆ ਬਾਈ।
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਹਨਾ, ਬੱਚੇ ਬਹੁਤ ਸੋਹਣੇ ਆਏ ਆ।
ਧੰਨਵਾਦ ਬਾਈ।
ਤੇ ਇਹ ਬਾਈ ਆਪਣੇ ਕਿਹੜੇ ਬੱਕਰੇ ਦੇ ਆ ਬੱਚੇ ਇਹ?
ਇਹ ਬਾਈ ਜਿਹੜਾ ਉਹ ਪਰੇ ਫਿਰਦਾ ਬੱਕਰਾ, ਡੱਬਾ ਬੱਕਰਾ, ਹਾਂ ਹੈ ਦੋਵੇਂ ਸਕੇ ਭਰਾ, ਵੱਡੇ ਬੱਕਰੇ ਆਪਣੇ।
ਉਹ ਡੱਬਾ ਜਿਹੜਾ ਵੱਡਾ ਬੱਕਰਾ ਹਨਾ, ਹੈਗੇ ਦੋਨੇ ਭਰਾ ਹੀ ਇਹ ਹਨਾ? ਠੀਕ ਆ। ਤੇ ਬੱਚਿਆਂ ਬਾਰੇ ਦੱਸਿਓ ਬਈ, ਮੇਲ ਫੀਮੇਲ ਕਿਵੇਂ ਆ ਇਹ?
ਤੇ ਆਹ ਮੇਲ ਆ ਬਾਈ ਜਿਹੜਾ ਇਹਨਾਂ ਕੋਲ ਆ।
ਅੱਛਾ, ਲਓ ਬਈ ਦੋਸਤੋ ਚੈੱਕ ਕਰੋ ਕੁਆਲਿਟੀ, ਗੁਲਾਬੀ ਕੰਨਾਂ ਦੇ ਵਿੱਚ ਤੇ ਚਿੱਟੀ ਅੱਖ ਦੇ ਵਿੱਚ, ਡੱਬੇ ਰੰਗ ਦੇ ਵਿੱਚ, ਬਹੁਤ ਹੀ ਸ਼ਾਨਦਾਰ ਬੱਚਾ ਆਇਆ ਬਈ।
ਤੇ ਹਾਂਜੀ,
ਇਹ ਜਿਹੇ ਬੱਚੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਬਹੁਤ ਬਹੁਤ ਘੱਟ ਬਾਈ।
ਤੇ ਇਹ ਜਿਹੜੀ ਤੁਹਾਡੇ ਹੱਥ 'ਚ ਆ ਬਈ, ਇਹ ਪੱਠ ਆ।
ਇਹ ਪੱਠ ਆ, ਹਾਂਜੀ।
ਇਹ ਕਰਿਓ ਮਾੜੇ ਦਿਖਾਇਓ, ਸ਼ੋਅ ਕਰਿਓ ਇਹਨੂੰ ਟੇਢੀ ਕਰਕੇ।
ਲਓ ਜੀ,
ਲਓ ਬਈ, ਇਹ ਕਿੰਨੇ ਦਿਨਾਂ ਦੇ ਆ ਬਈ ਬੱਚੇ?
ਆਹ ਤਾਂ ਬਾਈ 2 ਦਿਨਾਂ ਦੀ ਆ, ਆਹ 4 ਦਿਨਾਂ ਦਾ, ਤੇ ਆਹ ਕੱਲ੍ਹ ਹੀ ਮੰਨ ਕੇ ਚੱਲੋ, ਕੱਲ੍ਹ ਦੀ ਇੱਕ ਦਿਨ ਦੀ ਆ ਇਹ।
ਅੱਛਾ, ਠੀਕ ਹੈ। ਅੱਛਾ, ਇਹ ਇਕੱਠੀਆਂ ਹੀ ਸੂਈਆਂ ਬੱਕਰੀਆਂ ਸਾਰੀਆਂ?
ਹਾਂਜੀ, ਇਕੱਠੀਆਂ ਹੀ ਸੂਪੀਆਂ, ਇੱਕ ਇੱਕ ਦਿਨ ਦਾ ਫਰਕ ਜਾਣੀ ਕਿ।
ਇੱਕ ਅੱਛਾ,
ਹਾਂ, ਜਿਵੇਂ ਜਿਵੇਂ ਕ੍ਰੋਸ ਹੋਈਆਂ ਸੀ ਉਵੇਂ ਉਵੇਂ ਇੱਕ ਦੋ ਦਿਨਾਂ ਦੇ ਫਰਕ ਨਾਲ।
ਠੀਕ ਹੈ ਜੀ,
ਹਾਂ, ਹਜੇ ਤੱਕ ਇੱਕ ਰਹਿੰਦੀ ਹੈ ਸੂਣ ਵਾਲੀ ਬਾਈ।
ਠੀਕ ਹੈ ਬਈ।
ਹੂੰ
ਤੇ ਬਈ ਜਿਵੇਂ ਰਿਜ਼ਲਟ ਆਇਆ ਹਨਾ, ਬੱਕਰੇ ਨੇ ਬਹੁਤ ਸੋਹਣਾ ਬੱਚਾ ਦਿੱਤਾ ਹੈਗਾ, ਕੀ ਸਮਝੋ ਤੁਸੀਂ ਵੀ ਪਿੱਛੇ ਤੇ ਸੂਇਆ ਜਾਂ ਬੱਕਰੀ ਤੇ, ਕਿਹੜੇ ਢੰਗ ਨਾਲ ਰਿਜ਼ਲਟ ਆਇਆ?
ਬਈ ਇਹਦਾ ਐ ਸੀ ਨਾ, ਇੱਕ ਤਾਂ ਜਿਹੜੀਆਂ ਮਾਵਾਂ ਇਹਨਾਂ ਦੀਆਂ ਉਹ ਵੀ ਇਸੇ ਕਲਰ 'ਚ ਆ, ਬਾਕੀ ਜਿਹੜੀ ਬੱਕਰਿਆਂ ਦੀ ਮਾਂ ਸੀ ਉਹ ਵੀ ਆਹੀ ਕਲਰ ਸੀ, ਤੇ ਜਿਹੜਾ ਬੱਕਰਿਆਂ ਦਾ ਬਾਪ ਆ ਉਹ ਬੱਕਰਿਆਂ ਵਾਲਾ ਕਲਰ ਸੀਗਾ, ਥੋੜਾ ਚਿੱਟਾ ਜ਼ਿਆਦਾ ਸੀ ਡੱਬਾ।
ਡੱਬਾ ਜਿਵੇਂ ਆਹ ਬੱਚਾ ਆ।
ਹਾਂ ਹਾਂਜੀ, ਤੇ ਬੱਕਰੇ ਵੀ ਆਪਣੇ ਕਾਲੇ ਡੱਬੇ ਆ, ਰਿਜ਼ਲਟ ਪੂਰਾ ਘੈਂਟ ਹੀ ਕੱਢਿਆ।
ਠੀਕ ਠੀਕ ਹੈ ਬਾਈ।
ਹਾਂਜੀ
ਜਿਹੜੇ ਬਈ ਇਹ ਬੱਕਰੇ ਆਪਣੇ ਬਰੀਡਰ ਲਿਆਇਓ ਫੜ ਕੇ ਹਨਾ, ਇਹਦੇ ਬਾਰੇ ਵੀ ਦੱਸੀਏ ਆਪਾਂ।
ਹਾਂਜੀ,
ਇਹ ਤੁਹਾਡੇ ਕੋਲੇ ਕਿਵੇਂ ਆਏ ਸੀਗੇ, ਘਰ ਦੇ ਬੱਚੇ ਆ?
ਇਹ ਘਰ ਦੇ ਆ ਬਈ। ਹਾਂਜੀ,
ਅੱਛਾ ਜੀ, ਇਹ ਕਿਹੜੀ ਬਲੱਡ ਲਾਈਨ ਚੋਂ ਆ ਬਈ?
ਬਲੱਡ ਲਾਈਨ ਤਾਂ ਇਹ ਆ ਜਾ,
ਲਓ ਬਈ ਸਾਰੀ ਦੱਸਾਂਗੇ ਹਿਸਟਰੀ ਦੋਸਤੋ, ਵੀਡੀਓ ਦੇਖੀ ਜਾਇਓ।
ਬਲੱਡ ਲਾਈਨ ਇਹ ਹੈਗੀ ਆ ਬਾਈ, ਜਿਵੇਂ ਬਾਈ ਗੁਰਦਾਸ ਮਿਠੜੀ ਵਾਲਾ, ਉਹਦੇ ਕੋਲੋਂ ਬੱਚਾ ਆਇਆ ਸੀ ਬਾਈ ਸੁਖਜਿੰਦਰ ਕੋਲੇ ਹਨਾ ਮੁਕਤਸਰ, ਤੇ ਉਹ ਸੁਖਜਿੰਦਰ ਵਾਲੇ ਬੱਕਰੇ ਤੋਂ ਆਪਾਂ ਬੱਕਰੀ ਕ੍ਰਾਸ ਕਰਾਈ ਸੀ ਆਪਦੀ ਘਰ ਦੀ ਬੱਕਰੀ, ਉਹਨੇ ਇਹ ਬੱਚੇ ਦਿੱਤੇ ਸੀ ਵੀ ਹੁਣ ਉਹ ਬਲੱਡ ਲਾਈਨ ਪੁਰਾਣੀ ਤੁਰੀ ਆਉਂਦੀ ਬਾਈ ਇਹ।
ਹਾਂਜੀ ਜੀ, ਹਾਂਜੀ ਠੀਕ ਹੈ ਬਾਈ। ਗੁਰਦਾਸ ਮਿਠੜੀ ਵਾਲੇ ਦੀ ਬਲੱਡ ਲਾਈਨ ਕਹਿ ਸਕਦੇ ਆ।
ਹਾਂਜੀ,
ਤੇ ਜਿਹੜਾ ਇਹਨਾਂ ਦਾ ਪਿਓ ਸੀਗਾ ਉਹ ਸੀਗਾ ਬਾਈ ਸੁਖਜਿੰਦਰ ਕੋਲੇ, ਮੁਕਤਸਰ ਵਾਲੇ ਕੋਲੇ, ਡੱਬਾ ਬੱਕਰਾ, ਉਹਦਾ ਨਾਂ ਸੀਗਾ ਸੁਲਤਾਨ।
ਸੁਖਜਿੰਦਰ ਕੌਲ, ਹਾਂਜੀ, ਸੁਲਤਾਨ, ਹਾਂਜੀ ਹਾਂ,
ਸੁਲਤਾਨ ਹਨਾ। ਤੇ ਦੋਨੇ ਬੱਕਰੇ ਇਹ ਬਈ ਇੱਕੋ ਬੱਕਰੀ ਦੇ ਨੇ ਹਨਾ?
ਦੋਨੇ ਇੱਕੋ ਬੱਕਰੀ ਦੇ ਆ ਭਰਾ ਦੋਵੇਂ।
ਠੀਕ ਹੈ ਜੀ।
ਚਾਰ ਦੰਦ ਹੁਣ ਚੌਗੇ ਹੋਏ ਆ ਬਾਈ, ਚਾਰ ਦੰਦ ਹੋਏ।
ਉਮਰ ਤੋਂ ਬਈ ਦੰਦਾਂ ਤੋਂ ਕਿਵੇਂ ਆ ਹੁਣ ਇਹ? ਲਓ ਬਈ ਦੋਸਤੋ ਦੇਖ ਸਕਦੇ ਹੋ ਤੁਸੀਂ, ਚੌਗੇ ਆ ਬੱਕਰੇ। ਤੇ ਕਿੰਨੀਆਂ ਬੱਕਰੀਆਂ ਬਈ ਇਹਨਾਂ ਤੋਂ ਕ੍ਰਾਸ ਹੋ ਗਈਆਂ ਹੁਣ ਤੱਕ?
ਹਾਂ, ਬੱਕਰੀਆਂ ਬਹੁਤ ਆਉਂਦੀਆਂ ਬਈ।
ਅੱਛਾ।
ਹਾਂ, ਆਪਣੀਆਂ ਸਾਰੀਆਂ ਇਹਨਾਂ ਤੋਂ, ਇਸੇ ਤੋਂ ਕ੍ਰਾਸ ਆ।
ਹਾਂਜੀ।
ਤੇ ਉਹਦੇ ਤੋਂ ਕ੍ਰਾਸ ਸੀ, ਉਹ ਹੁਣ ਸੂਣਗੀਆਂ। ਇੱਕ ਸੂਪੀ ਆ, ਇੱਕ ਸੂਣ ਵਾਲੀ ਆ, ਤੇ ਬਾਕੀ ਸਾਰੀਆਂ ਇਹਦੇ ਤੋਂ ਕ੍ਰਾਸ ਆ।
ਠੀਕ ਹੈ। ਰਿਜ਼ਲਟ ਦੋਨਾਂ ਦਾ ਹੀ ਵਧੀਆ ਆਉਂਦਾ?
ਉਹ ਬਹੁਤ ਵਧ ਗਿਆ।
ਠੀਕ ਹੈ। ਫੀਸ ਕਿੰਨੀ ਰੱਖੀ ਹੈ ਬਾਈ ਤੁਸੀਂ?
ਫੀਸ ਆਪਣੀ ਵਾਜਬ ਹੁੰਦੀ ਹੈ ਬਾਈ, ਇਹਨਾਂ ਦਾ ਖਰਚਾ ਜਿੰਨਾ ਕੁ ਹੁੰਦਾ 1000 ਰੁਪਈਆ ਬਸ। ਜਿਹੜਾ ਇਹਨਾਂ ਦਾ ਹੀ ਖਰਚਾ, ਇਹਨਾਂ ਦਾ ਹੀ ਜਿਹੜਾ ਵੀ 1000 ਰੁਪਈਆ ਜਿਹੜਾ ਆਪਾਂ ਨੂੰ ਦੇ ਕੇ ਜਾਂਦਾ ਕੋਈ, ਉਹ ਇਹਨਾਂ ਦਾ ਹੀ ਖਰਚਾ ਜਾਂਦਾ ਬਾਈ।
ਬਹੁਤ ਜਾਇਜ਼ ਆ ਬਾਈ। ਹਾਂਜੀ, ਠੀਕ ਹੈ ਜੀ।
ਹੂੰ।
ਤੇ ਇਹਨਾਂ ਦੀ ਖੁਰਾਕ ਕੀ ਹੈਗੀ ਆ ਬਈ? ਦੇਖਿਆ ਆਪਾਂ ਬੱਕਰੇ ਵਧੀਆ ਸਿਹਤ ਆ ਨਾ, ਤੰਦਰੁਸਤ ਆ ਪੂਰੇ ਵਧੀਆ।
ਖੁਰਾਕ ਇਹਨਾਂ ਨੂੰ ਮੂੰਗਫਲੀ ਦਾ ਨੀਰਾ ਬਾਈ ਇੱਕ ਤਾਂ, ਬਾਕੀ ਜੋ ਫੀਡ ਇਹਨਾਂ ਨੂੰ ਮੂੰਗੀ ਵੀ ਪਾਈ ਆ, ਭਿਉਂ ਕੇ ਮੂੰਗੀ ਪਾਉਂਦੇ ਹੁੰਦੇ ਸੀਗੇ, ਮੱਕੀ ਦੀ ਟੋਟ, ਚੋਕਰ ਚੋਕਰ ਸਾਰਾ ਕੁਝ ਹੀ ਪੈਂਦਾ ਬਾਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ।
ਹਾਂਜੀ।
ਲਓ ਵੀ ਦੋਸਤੋ, ਚੈੱਕ ਕਰੋ ਹਨਾ, ਬੱਚੇ ਇਹ ਜਿਹੜੇ ਆਏ ਇਸੇ ਬੱਕਰੇ ਦੇ ਨੇ। ਤੇ ਬਹੁਤ ਘੱਟ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਬੱਚਿਆਂ ਦਾ ਬਾਪ ਆ ਜਿਹੜਾ ਨਾਲ ਹੁੰਦਾ। ਤੇ ਬਾਈ ਇਹ ਬੱਚੇ ਸੇਲ ਤਾਂ ਨਹੀਂ ਗਏ? ਜੇ ਕੋਈ ਫੋਨ ਕਰੇ ਵੱਧ ਪੈਸੇ ਦੇਵੇ?
ਸੇਲ ਨਹੀਂ ਬਾਈ ਇਹ ਤਾਂ। ਨਹੀਂ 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 ਨਹੀਂ, ਵੇਚਣੇ ਨਹੀਂ ਬਾਈ, ਨਾ ਤਿਆਰ ਕਰਨੇ ਬੱਚੇ ਆਪਾਂ ਇਹ।
ਨਹੀਂ ਕਰਨੀ। ਅੱਛਾ,
ਬਈ ਇੱਕ ਇੱਕ ਹੀ ਬੱਕਰਾ ਮੰਨ ਕੇ ਚੱਲੋ, ਬਾਕੀ ਫੀਮੇਲ ਤਿਆਰ ਕਰਨੀਆਂ ਪੱਠਾਂ।
ਬਾਕੀ ਸਾਰੀਆਂ ਪੱਠਾਂ ਨੇ। ਠੀਕ ਹੈ। ਤੁਹਾਡੇ ਹਿਸਾਬ ਨਾਲ ਬਈ ਜਿਹੜਾ ਬਰੀਡਰ ਹੁੰਦਾ, ਜਿਵੇਂ ਤੁਹਾਡਾ ਬੱਕਰਾ ਇਹ, ਜਿਹੜਾ ਵੱਖ-ਵੱਖ ਰੰਗ ਕੱਢੇ ਉਹ ਬੱਕਰਾ ਸਹੀ ਹੁੰਦਾ ਜਾਂ ਇੱਕੋ ਰੰਗ ਤੇ ਸੂਣ ਵਾਲਾ?
ਹਾਂਜੀ। ਬੱਕਰੇ ਸਾਰੇ ਹੀ ਸਹੀ ਹੁੰਦੇ ਬਈ, ਉਹਨਾਂ ਦੇ ਹੱਡ ਪੈਰ ਖੁੱਲੇ ਹੋਣੇ ਚਾਹੀਦੇ ਆ, ਸੋਹਣੇ, ਉਹ ਹੱਡਾਂ ਪੈਰਾਂ ਨਾਲ ਹੀ ਲੱਗਣੇ ਆ ਹਨਾ।
ਠੀਕ ਹੈ ਜੀ।
ਤੇ ਮੰਨ ਕੇ ਚੱਲੋ ਜਿਵੇਂ ਆਹ ਰੰਗਬਾਜ਼ ਹੈਗੇ ਆ, ਇਹ ਤਾਂ ਫਿਰ ਘਰ ਦੇ ਹੁਣ ਤੁਹਾਨੂੰ ਰਾਹ ਦੇ ਵਿੱਚ ਆਪਾਂ ਛੱਡੇ ਆ ਤੇ ਆਪਣਾ ਦਿਲ ਖਿੱਚਦੇ ਆ ਹਨਾ, ਇਹ ਸੋਹਣੇ ਲੱਗਦੇ ਆ।
ਹੂੰ। ਹਾਂਜੀ। ਹੂੰ, ਸੋਹਣੇ ਲੱਗਦੇ ਆ।
ਹਾਂ, ਤੇ ਬਾਕੀ ਹੱਡ ਪੈਰ ਖੁੱਲੇ ਹੋਣਗੇ ਤਾਂ ਰੰਗ ਕੋਈ ਹੋਵੇ, ਬੱਚਾ ਉਹ ਸਾਰੇ ਸੋਹਣੇ ਹੀ ਹੁੰਦੇ ਆ।
ਹੂੰ। ਤੇ ਬਰੀਡਰ ਰੱਖਣੇ ਬਈ ਔਖੇ ਕਿੰਨੇ ਕਾ? ਅਗਲਾ ਫੀਸ ਦੇਣ ਵਾਰੀ ਵੀ ਤੁਹਾਨੂੰ 1000 ਰੁਪਇਆ ਦੇਣ ਲੱਗੇ ਵੀ ਕਈ ਕਹਿੰਦੇ ਹੋਣਗੇ ਘੱਟ ਕਰ ਲਾ, ਫੋਨ ਕਰਾਉਂਦੇ ਹੋਣਗੇ ਹਨਾ।
ਬਹੁਤ ਔਖੇ ਆ ਵੀ। ਹਾਂ, ਸਹੀ ਹੈ ਗੱਲ ਇਹ ਬਿਲਕੁਲ।
ਰੱਖਣੇ ਕਿੰਨੇ ਕੁ ਔਖੇ ਆ, ਦੱਸਿਓ ਥੋੜਾ ਜਿਹਾ।
ਬਹੁਤ ਬਹੁਤ ਔਖੇ ਆ ਬਈ। ਉੱਥੇ ਤੁਸੀਂ ਅੰਦਰ ਜਾ ਕੇ ਦੇਖੋਗੇ, ਜਿਹੜੀ ਆਪਾਂ ਇਹਨਾਂ ਨੂੰ ਜਾਲੀ ਲਾਈ ਆ, ਉਹਦਾ ਬੁਰਾ ਹਾਲ ਕਰਿਆ ਪਿਆ ਭੰਨ ਕੇ ਇਹਨਾਂ ਨੇ।
ਹੂੰ। ਅੱਛਾ।
ਕਿਉਂਕਿ ਇੱਕ ਪਾਸੇ ਬੱਕਰੀਆਂ, ਇੱਕ ਪਾਸੇ ਬਰੀਡਰ ਆ।
ਹੂੰ।
ਜਦੋਂ ਹੁਣ ਬੱਕਰੀ ਕੋਈ ਹੀਟ 'ਚ ਆ ਜਾਂਦੀ ਆ, ਫਿਰ ਰਾਤ ਨੂੰ ਸੌਣ ਨਹੀਂ ਦਿੰਦੇ ਗੇ, ਉਦੋਂ ਇਹਨਾਂ ਦੀ ਬੋ ਬੋ ਲੱਗੀ ਰਹਿੰਦੀ ਆ ਹਨਾ।
ਜੀ। ਅੱਛਾ।
ਤੜਕੇ ਦਿਨੇ ਵੀ ਸਾਰੀ ਦਿਹਾੜੀ ਬੋਲੀ ਜਾਣਾ ਫਿਰ ਇਹਨਾਂ ਨੇ। ਵੀ ਸ਼ਾਂਤੀ ਉਦੋਂ ਹੁੰਦੀ ਹੈ ਜਦੋਂ ਬੱਕਰੀਆਂ ਕ੍ਰੋਸ ਹੋ ਜਾਂਦੀਆਂ, ਉਦੋਂ ਥੋੜ੍ਹਾ ਜਿਹਾ ਟਿਕਦੇ ਆ, ਜਾਂ ਜਦੋਂ ਕੋਈ ਬਾਹਰੋਂ ਬੱਕਰੀ ਆਈ ਆ, ਉਦੋਂ ਬਹੁਤ ਖੱਜਲ ਕਰਦੇ ਆ ਫਿਰ ਇਹ।
ਹਾਂ ਹਾਂ।
ਜਾਂ ਪੱਠੇ ਪਾਉਣੇ ਆ ਆਪਾਂ ਇਹਨਾਂ ਨੂੰ, ਨੀਰਾ ਪਾਉਣੇ ਆ, ਉਦੋਂ ਜਦੋਂ ਆਪਾਂ ਬਾਹਰ ਖੋਲ੍ਹਣਾ ਹੁੰਦਾ, ਉਦੋਂ ਪਹਿਲਾਂ ਆ ਕੇ ਇਹ ਪੌੜ ਚੱਕ ਕੇ ਉੱਪਰ ਖੜ ਜਾਂਦੇ ਆ, ਪਤਾ ਲੱਗ ਜਾਂਦਾ, ਉਦੋਂ ਬਾਹਰ ਨਹੀਂ ਖੋਲ੍ਹਣ ਦਿੰਦੇ ਆਪਦੇ ਵਾਲਾ, ਫਿਰ ਇਹ ਬਹੁਤ ਧੱਕਾ ਕਰਦੇ ਆ।
ਠੀਕ ਹੈ। ਹੂੰ। ਹਾਂਜੀ। ਪਤਾ ਲੱਗ ਜਾਂਦਾ ਇਹਨਾਂ ਨੂੰ। ਅੱਛਾ। ਠੀਕ ਹੈ ਜੀ।
ਨਾ ਬੰਨੇ ਰਹਿੰਦੇ, ਬੰਨੇ ਫਿਰ ਆਪਾਂ ਵੀ ਉਹਨਾਂ ਚੱਲ ਐ ਹੁੰਦਾ ਵੀ ਲਿੱਸੇ ਹੋ ਜਾਣਗੇ ਹਨਾ, ਵੀ ਹੁੰਦੇ ਖੁੱਲੇ ਹੀ ਆਪਣੇ ਇਹ।
ਹੂੰ। ਤੇ ਬਾਈ ਜੇਕਰ ਕੰਮ ਦੀ ਗੱਲ ਕਰੀਏ ਆਪਾਂ, ਤੁਸੀਂ ਬੀਟਲ ਬੱਕਰੀਆਂ ਦੇ ਕਾਫੀ ਸਮੇਂ ਦੇ ਕੰਮ ਕਰ ਰਹੇ ਹੋ, ਹੁਣ ਅੱਜ ਦੇ ਸਮੇਂ ਦੇ ਵਿੱਚ ਕੀ ਪੋਜੀਸ਼ਨ ਹੈਗੀ ਇਸ ਧੰਦੇ ਦੀ?
ਹਾਂਜੀ। ਵਧੀਆ ਪੋਜੀਸ਼ਨ ਆ ਬਈ, ਚੰਗੇ ਦੀ ਚੰਗੀ ਆ, ਮਾੜੇ ਦੀ ਮਾੜੀ ਆ। ਵੀ ਨਾਰਮਲ ਜਿਹੜਾ ਵੀ ਨਾਰਮਲ ਬੱਕਰੀ ਉਹਦਾ ਉਹੋ ਜਿਹਾ ਭਾਅ ਚੱਲੀ ਜਾਂਦਾ, ਚੰਗੇ ਦਾ ਚੰਗਾ ਚੱਲੀ ਜਾਂਦਾ।
ਠੀਕ ਹੈ ਜੀ। ਹੂੰ। ਠੀਕ ਹੈ। ਤੁਸੀਂ ਜ਼ਿਆਦਾ ਕੀ ਵੇਚਦੇ ਹੋ, ਕਿਸ ਤਰ੍ਹਾਂ ਦਾ ਢੰਗ ਆ ਤੁਹਾਡਾ ਮਾਰਕੀਟਿੰਗ ਦਾ?
ਹੂੰ। ਆਪਣਾ ਬੱਚਿਆਂ ਦਾ ਹੀ ਬਈ ਜ਼ਿਆਦਾਤਰ ਤਾਂ, ਪਹਿਲਾਂ ਤੋਂ ਹੀ ਬੱਚੇ ਹੀ ਸੇਲ ਕਰਦੇ ਆ।
ਅੱਛਾ, ਬੱਚੇ ਹੀ ਸੇਲ ਕਰਦੇ ਹੋ। ਠੀਕ ਹੈ ਜੀ।
ਉਹ ਵੀ ਐ ਨਹੀਂ ਵੀ ਬਾਹਲੇ ਛੋਟੇ ਨਹੀਂ, 4-5 ਮਹੀਨਿਆਂ ਦਾ ਬੱਚਾ ਕਰਕੇ ਵੇਚਦੇ ਆ।
ਹੂੰ। ਠੀਕ ਹੈ।
ਵੀ ਜਦੋਂ ਦੁੱਧੋਂ ਹਟ ਜਾਂਦਾ, ਬੱਕਰੀ ਦੁਬਾਰਾ ਕ੍ਰੋਸ ਹੋ ਜਾਂਦੀ ਹੈ ਤੇ ਬੱਕਰਾ ਬੱਚਾ ਮਾੜਾ ਵਾਹਵਾ ਹੋ ਜਾਂਦਾ, ਉਦੋਂ ਵੇਚ ਦਈਦਾ।
ਹਾਂਜੀ। ਠੀਕ ਹੈ ਬਾਈ।
ਤੇ ਇਹ ਜਿਹੜੇ ਬਰੀਡਰ ਆਪਣੇ, ਇਹਨਾਂ ਚੋਂ ਤਾਂ ਹੈ ਨਹੀਂ ਬਈ ਸੇਲ ਕੋਈ ਵੱਡਿਆਂ ਚੋਂ?
ਨਹੀਂ, ਸੇਲ ਨਹੀਂ।
ਦੋਨੇ ਹੀ ਰੱਖੇ ਆ ਫਿਰ?
ਦੋਵੇਂ ਰੱਖੇ।
ਇਹ ਦੋਨਾਂ ਦਾ ਕੀ ਕਾਰਨ? ਆਮ ਤੌਰ ਤੇ ਤਾਂ ਆਪਾਂ ਸੋਚਦੇ ਹਾਂ ਜਿਹੜਾ ਚੰਗਾ ਲੱਗਦਾ ਆਪਾਂ ਉਹ ਰੱਖ ਲੈਂਦੇ ਆ ਹਨਾ। ਤੁਹਾਡੇ ਇੱਕ ਖੱਟੀ ਅੱਖ ਦਾ, ਇੱਕ ਚਿੱਟੀ ਅੱਖ ਦਾ, ਦੋਨਾਂ ਨੂੰ ਰੱਖਣ ਦਾ ਕੀ ਕਾਰਨ ਆ?
ਦੋਵਾਂ ਨੂੰ ਰੱਖਣ ਦਾ ਕਾਰਨ ਇਹੀ ਹੈ ਵੀ ਆਪਾਂ ਤਿਆਰ ਕਰਕੇ ਦੇਖਣਾ, ਅਜੇ ਤੱਕ ਚਾਰ ਦੰਦ ਹੋਏ ਆ।
ਹਾਂਜੀ।
ਇਹ ਕਿਹੜਾ ਵੀ ਨਵੇਂ ਹੀ ਆ, ਜਵਾਨੀ ਚ ਹਜੇ ਤੱਕ ਹਨਾ। ਵੀ ਐ ਮੰਨ ਲਓ ਬੱਚੇ ਹੀ ਆ। ਤੇ ਆਪਾਂ ਤਿਆਰ ਕਰਨਾ ਵੀ ਕਿੱਥੋਂ ਤੱਕ ਕੱਦ ਜਾਂਦਾ। ਉਸ ਤੋਂ ਬਾਅਦ ਦੀ ਗੱਲ ਰਹੀ ਅੱਠ ਦੰਦ ਤੇ ਵੀ ਜੇ ਇੱਥੇ ਖੜਦੇ ਆ ਜਾਂ ਕੱਦ ਕੱਢਦੇ ਆ। ਆਪਾਂ ਬਸ ਕੋਸ਼ਿਸ਼ ਇਹੀ ਆ ਵੀ ਆਪਾਂ ਇਹਨਾਂ ਨੂੰ ਦੇਖਣਾ ਵੀ ਕੀ ਬਣਦਾ ਇਹਨਾਂ ਦਾ।
ਠੀਕ ਆ, ਅੱਠ ਦੰਦ ਤੱਕ ਝੱਟ ਦੇਖਣਾ।
ਝੱਟ ਦੇਖਣਾ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ।
ਖਰਚਾ ਕਿੰਨਾ ਕੁ ਹੋ ਜਾਂਦਾ ਬਈ ਬੱਕਰਾ ਰੱਖਣ ਤੇ? ਆਮ ਤੌਰ ਤੇ ਲੋਕ ਆਪਾਂ ਨੂੰ ਕਹਿ ਦਿੰਦੇ, ਜਿਵੇਂ ਪਹਿਲਾਂ ਸਿੱਖਦੇ ਸੀ ਵੀ ਯਾਰ ਬੱਕਰੀ 5-10 ਰੁਪਈਏ ਨਾਲ ਪਲ ਜਾਂਦੀ ਹੈ, ਨੀਰੇ ਤੇ ਬੱਕਰੇ ਤਿਆਰ ਹੋ ਜਾਂਦੇ ਆ, ਖੱਸੀ ਹਨਾ। ਤੁਸੀਂ ਤਾਂ ਹੁਣ ਤਜਰਬੇ ਪੂਰੇ ਕਰਦੇ ਹੋ ਹਨਾ, ਸਾਰਾ ਫੀਡ ਦਾ, ਨੀਰੇ ਦਾ ਵੀ। ਕਿੰਨਾ ਖਾ ਜਾਂਦਾ ਬੱਕਰਾ ਇੱਕ ਦਿਨ ਦੇ ਵਿੱਚ ਖਰਚਾ?
ਬਾਈ ਜਿਵੇਂ ਮੂੰਗੀ ਲਿਆਂਦੀ ਸੀ ਆਪਾਂ ਪਿੱਛੇ ਜੇ, ਤੈਨੂੰ ਵੀ ਪਤਾ ਹੀ ਬਈ ਹਨਾ ਜਗਮੀਤ, ਆਪਾਂ ਉਦੋਂ ਜਾਣੀ ਕਿ ਥੋਕ ਰੇਟ ਵਾਲੀ ਮਿਲ ਗਈ 60 ਰੁਪਏ ਨੂੰ ਆਪਾਂ ਨੂੰ ਕਿਲੋ।
ਹਾਂਜੀ।
ਉਹ ਆਪਾਂ ਲਿਆਂਦੀ ਸੀ 50 ਕਿਲੋ ਨੇ 3000 ਦੀ ਪਈ। ਤੇ ਉਹ ਐ ਮੰਨ ਲਾ ਵੀ ਕਿਲੋ ਮੂੰਗੀ ਭਿਉਂ ਕੇ ਇਹਨਾਂ ਨੂੰ ਪਾਉਂਦੇ ਰਹੇ ਆ।
ਠੀਕ ਹੈ।
30-30 ਰੁਪਏ ਹੋ ਗਏ ਇਹਨਾਂ ਦੇ।
ਕੱਲੀ ਮੂੰਗੀ ਹੋ ਗਈ 30
ਕੱਲੀ ਮੂੰਗੀ ਦੇ, ਤੇ ਜਿਹੜਾ ਦੂਜਾ ਦਾਣਾ ਉਹ ਵੱਖਰਾ। ਵੀ 50-60 ਰੁਪਏ ਦਾ ਖਾ ਹੀ ਜਾਂਦਾ ਇਹ ਬੱਕਰਾ।
ਜਿਹੜੀ ਤੁਸੀਂ ਫੀਡ ਬਣਾਉਣਾ ਤੁਸੀਂ ਬੱਕਰੀਆਂ ਦੀ, ਉਹ ਕਿੰਨੇ ਕੁ ਰੁਪਏ ਕੁਆਂਟਲ ਤਿਆਰ ਹੁੰਦੀ ਹੈ? ਕਿੰਨੀ ਫੀਡ ਇੱਕ ਬੱਕਰਾ ਖਾ ਜਾਂਦਾ?
ਜਿਹੜੀ ਫੀਡ ਬਣਾਉਣੇ ਬੱਕਰੀਆਂ ਵਾਲੀ ਬਈ, ਉਹ 30 ਰੁਪਈਏ ਵਾਲੀ।
ਅੱਛਾ।
30 ਤੋਂ 31 ਰੁਪਈਆਂ 'ਚ ਆਪਣੀ ਤਿਆਰ ਹੁੰਦੀ ਆ।
ਐਡਾ ਬੱਕਰਾ ਤਾਂ ਬਈ ਕਿਲੋ ਫੀਡ ਆਰਾਮ ਨਾਲ ਹੀ ਖਾ ਜਾਂਦਾ।
ਬਣਦਾ ਹੀ ਕੁਛ ਨਹੀਂ ਉਹਦਾ, ਆਪਦੇ ਜੇਬ ਵੇਖਣੀ ਪੈਂਦੀ, ਘੱਟ ਪਾਉਣੇ ਇਹਨਾਂ ਨੂੰ ਹਜੇ ਤੱਕ।
ਅੱਛਾ।
ਜੇ ਇਹਨਾਂ ਨੂੰ ਪਾਉਣੀ ਉਹ ਤਾਂ 2 ਕਿਲੋ ਖਾ ਜਾਣੇ ਤਾਂ ਬਈ।
ਠੀਕ ਹੈ। ਹੁਣ ਜਿਵੇਂ ਸਿਆਲ ਦੇ ਦਿਨ ਚੱਲੀ ਜਾਂਦੇ ਆ, ਲੰਘੀ ਜਾਂਦਾ ਸਿਆਲ ਹਨਾ, ਕੀ ਖੁਰਾਕ ਸੀਗੀ ਆਪਣੀ ਬੱਕਰੀਆਂ ਦੀ? ਸੁੱਕਾ ਨੀਰਾ ਚੱਲਦਾ ਜਾਂ ਹਰਾ ਪੱਠਾ?
ਸੁੱਕਾ ਨੀਰਾ, ਸੁੱਕਾ।
ਹਰਾ ਪੱਠਾ
ਹਰਾ ਬਈ ਕਿਤੇ ਕਿਤਾਂ ਹੀ ਪਾ ਦਿੰਦੇ ਆ, ਜਾਂ ਜਿਵੇਂ ਐਂ ਛੱਡ ਲਏ ਆ ਪੱਤੇ ਪੁੱਤੇ ਖਾ ਕੇ, ਨਹੀਂ ਸੁੱਕਾ ਹੀ ਚੱਲਦਾ ਜ਼ਿਆਦਾ।
ਠੀਕ ਹੈ ਬਾਈ।
ਹਾਂਜੀ।
ਦੋਸਤੋ, ਜੇ ਕਿਸੇ ਭਰਾ ਨੇ ਬੱਕਰੀਆਂ ਕ੍ਰਾਸ ਕਰਾਉਣੀਆਂ ਹੋਣ ਤਾਂ ਬਾਈ ਦਾ ਪਿੰਡ ਆ ਕੋਠੇ ਕੌਰ ਸਿੰਘ ਵਾਲੇ। ਆਪਣਾ ਘਰ ਬਾਈ ਦੱਸੋ ਕਿੱਥੇ ਜੇ ਹੈਗਾ ਤੇ ਨੰਬਰ ਵੀ ਦੱਸ ਦਿਓ ਆਪਣਾ।
ਆਪਣਾ ਘਰ ਹੈਗਾ ਬਈ ਇੱਧਰਲੇ ਪਾਸੇ ਕੋਠੇ ਅਮਨਗੜ੍ਹ ਆ ਗਏ ਮੱਲਣ ਦੇ ਹਨਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਗਿਆ। ਆਪਾਂ ਆ ਗਏ ਹੱਦ ਤੇ, ਇੱਧਰਲੇ ਪਾਸੇ ਬਠਿੰਡਾ ਜ਼ਿਲ੍ਹਾ, ਕੋਠੇ ਕੌਰ ਸਿੰਘ ਵਾਲੇ ਆ ਗਏ।
ਜੀ।
ਆਪਾਂ ਹੱਦ ਤੇ ਆ, ਢਾਣੀ 'ਚ, ਖੇਤ 'ਚ।
ਤੇ ਨੰਬਰ ਦੱਸ ਦਿਓ ਆਪਣਾ ਜੀ।
9465519183।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।